ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube Numberdar vlog channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ ਹੋਵੋਗੇ। ਤੇ ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਤੇ ਲੋ ਜੀ, ਹੁਣ ਵੱਜ ਗਏ ਨੇ ਸਾਢੇ ਦਸ ਸਵੇਰ ਦੇ, ਹਨਾ। ਆਪਾਂ ਆ ਗਏ ਸ਼ਾਪ ਤੇ ਘਰ ਤੋਂ ਕੰਮ ਨਿਬੇੜ ਕੇ। ਤੇ ਅੱਜ ਆਪਾਂ ਤੁਹਾਡੇ ਲਈ ਨਾ ਪਲੇਨ ਫੈਬਰਿਕ ਲੈ ਕੇ ਆਏ ਆ, ਹਨਾ। ਤੁਸੀਂ ਪੁੱਛਦੇ ਸੀ ਕਿ ਤੁਹਾਡੀ ਸ਼ਾਪ ਦੇ ਉੱਤੋਂ ਫੈਬਰਿਕ ਮਿਲ ਜੂ, ਜਿਹੜੀ ਭੈਣਾਂ ਵਰਕ ਕਰਾਉਂਦੀਆਂ ਨੇ। ਹਾਂਜੀ, ਆਪਣੀ ਸ਼ਾਪ ਦੇ ਉੱਤੇ ਪਲੇਨ ਫੈਬਰਿਕ ਸਾਰਾ ਤਰ੍ਹਾਂ ਦਾ ਹੁੰਦਾ ਹੈਗਾ। ਤੇ ਅੱਜ ਆਪਾਂ ਜਿਹੜੀ ਤੁਹਾਡੇ ਲਈ ਪਲੇਨ ਫੈਬਰਿਕ ਲੈ ਕੇ ਆਏ ਆ, ਉਹ ਵਾਲੀ ਹੈਗੀ ਜੀ ਚੈੱਕ ਕਾਟਨ, ਹਨਾ। ਬਹੁਤ ਹੀ ਸੋਹਣੀ ਕਾਟਨ ਹੈਗੀ, ਬਾਕੀ ਨਿਊ ਆਈ ਹੈ ਜੀ ਉਹ। ਉਹਦੇ ਵਿੱਚ ਹਲੇ ਫਿਲਹਾਲ ਕਲਰ ਨੇ ਜਿਹੜੇ ਚਾਰ ਪੰਜ ਕਿਨੇ ਤੁਹਾਨੂੰ ਦਿਖਾਉਣੇ ਆ। ਪਲੇਨ ਸੂਟ, ਹਨਾ, ਪਲੇਨ ਇਹਦੇ ਵਿੱਚ ਨਾ ਚੈੱਕ ਬਣਿਆ ਹੋਇਆ, ਚੈੱਕ ਹੈ ਜਿਹੜਾ ਨਾਲ ਦਾ ਹੀ ਬਣਿਆ ਹੋਇਆ ਹੈਗਾ, ਵੀ ਕੰਟਰਾਸਟ ਨਹੀਂ ਹੈਗਾ। ਤੇ ਲਾਈਟ ਡਾਰਕ ਜਿਹਾ ਚੈੱਕ ਇਹਦੇ ਵਿੱਚ ਬਣਿਆ ਹੋਇਆ। ਤੇ ਰਾਮਟੈਕਸ ਬ੍ਰਾਂਡ ਦਾ ਸੂਟ ਹੈਗੀ। ਵੈਸੇ ਕੰਨੀ ਤੇ ਕੋਈ ਸਟੈਂਪ ਨਹੀਂ ਹੈਗੀ ਜੀ, ਵਧੀਆ ਕੁਆਲਿਟੀ ਦਾ ਤੇ ਖਰਾਬ ਵਗੈਰਾ ਕੁਛ ਨਹੀਂ ਹੁੰਦਾ ਜੀ। ਇਹਨੂੰ ਵਿਦਆਊਟ ਲਾਈਨਿੰਗ ਵੀ ਤੁਸੀਂ ਸਟਿਚ ਕਰ ਸਕਦੇ ਹੋ, ਹਨਾ, ਵੀ ਲਾਈਨਿੰਗ ਲਾ ਕੇ ਕਰਨਾ ਤੁਸੀਂ, ਉਹ ਤੁਹਾਡੀ ਇੱਛਾ ਹੈਗੀ। ਤੇ ਤੁਸੀਂ ਮਸ਼ੀਨ ਵਰਕ ਵੀ ਰੈਡੀ ਕਰਵਾ ਸਕਦੇ ਹੋ। ਜੇ ਤੁਸੀਂ ਨੀਡਲ ਥ੍ਰੈਡ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ। ਜੇ ਤੁਸੀਂ ਪਲੇਨ ਬਣਾਉਣਾ ਚਾਹੁੰਦੇ ਹੋ, ਪਲੇਨ ਵੀ ਬਣਾ ਸਕਦੇ ਹੋ। ਆਪਾਂ ਵੈਸੇ ਵਰਕ ਲਈ ਇਹ ਵਾਲੇ ਸੂਟ ਲੈ ਕੇ ਆਏ ਹਾਂ ਤੇ ਭੈਣਾਂ ਦੀ ਡਿਮਾਂਡ ਸੀ, ਇੱਕ ਆਪਾਂ ਨੇ ਵੀਡੀਓ ਪਾਈ ਸੀਗੀ ਇਹ ਵਾਲੇ ਸੂਟਾਂ ਦੀ। ਤੇ ਹੈਗੇ ਨੇ ਜੀ ਇਸ ਇਹਦੇ ਵਿੱਚ ਕਲਰ, ਇਹ ਹੈਗਾ ਜੀ ਰੈਸਟ ਕਲਰ। ਦੇਖੋ, ਜਿੱਦਾਂ ਦਾ ਵੀਡੀਓ ਦੇ ਵਿੱਚ ਕਲਰ ਆ ਰਿਹਾ ਹੈਗਾ, ਸੇਮ ਕਲਰ ਹੈਗਾ ਇਹ, ਕੋਈ ਫਰਕ ਨਹੀਂ ਹੈਗਾ ਕਲਰ ਦਾ। ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਕਲਰ ਦੇਖ ਰਹੇ ਹੋ, ਉਸ ਤਰ੍ਹਾਂ ਦੀ ਇਹ ਵਾਲਾ ਕਲਰ ਹੈਗਾ ਤੇ ਬਹੁਤ ਹੀ ਸੋਹਣਾ ਜੀ ਇਹ ਰਹੂਗਾ। ਫੈਬਰਿਕ ਕਾਟਨ ਦੇ ਵਿੱਚ ਹੈਗਾ, ਪਿਓਰ ਕਾਟਨ ਦੇ ਵਿੱਚ ਹੈਗਾ। ਤੇ ਤੁਸੀਂ ਇਹਦੇ ਨਾਲ ਚੈੱਕ ਮਸ਼ਲੀਨ ਦੇ ਜੀ, ਚੈੱਕ ਦੇ ਵਿੱਚ ਦੁਪੱਟੇ ਵੀ ਆ ਰਹੇ ਨੇ ਮਸ਼ਲੀਨ ਦੇ। ਅਗਰ ਬਾਈ ਤੁਸੀਂ ਉਹ ਵਾਲਾ ਦੁਪੱਟਾ ਡਾਈ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹ ਵਾਲਾ ਦੁਪੱਟਾ ਇਹਦੇ ਨਾਲ ਡਾਈ ਕਰਵਾ ਸਕਦੇ ਹੋ। ਤੇ ਵਰਕ ਤੁਸੀਂ ਮਸ਼ੀਨ ਵਰਕ ਵੀ ਕਰਵਾ ਸਕਦੇ ਹੋ, ਨੀਡਲ ਥ੍ਰੈਡ ਵਰਕ ਵੀ ਕਰਵਾ ਸਕਦੇ ਹੋ ਜੀ। ਬਹੁਤ ਹੀ ਸੋਹਣਾ ਸੌਫਟ ਜੀ ਕਾਟਨ ਹੈਗੀ ਇਹ ਵਾਲੀ ਹੈਗੀ ਹੈ ਜਿਹੜੀ। ਤੇ ਅਗਲਾ ਨੈਕਸਟ ਕਲਰ ਤੁਹਾਨੂੰ ਦਿਖਾਉਣੇ, ਇਹਦੇ ਵਿੱਚ ਹੈਗਾ ਜੀ ਮੋਰ ਪੰਖੀ। ਦੇਖੋ ਜੀ, ਇਹ ਵਾਲਾ ਹੈਗਾ ਜੀ ਮੋਰ ਪੰਖੀ ਕਲਰ। ਵੀਡੀਓ ਦੇ ਵਿੱਚ ਸੇਮ ਕਲਰ ਆ, ਦੇਖੋ ਆ ਰਿਹਾ, ਜਿੱਦਾਂ ਦਾ ਕਲਰ ਹੈਗਾ ਉਦਾਂ ਦੀ ਵੀਡੀਓ ਦੇ ਵਿੱਚ ਇਹ ਵਾਲਾ ਕਲਰ ਆ ਰਿਹਾ। ਕੋਈ ਡਿਫਰੈਂਟ ਨਹੀਂ ਹੈਗਾ, ਵੀ ਕਈ ਵਾਰ ਸੂਟਾਂ ਦੀਆਂ ਜੀ ਕਲਰ ਦਾ ਫਰਕ ਪੈ ਜਾਂਦਾ ਹੈ, ਹੋਰ ਕਲਰ ਆ ਜਾਂਦਾ ਸੂਟਾਂ ਦਾ। ਬਸ ਹਲਕਾ ਜਿਹਾ ਲਾਈਟ ਦਿਖ ਰਿਹਾ ਹੈਗਾ ਵੀਡੀਓ ਦੇ ਵਿੱਚ, ਬਾਕੀ ਸਾਰਾ ਕੁਝ ਸੇਮ ਹੀ ਹੈਗਾ। ਇਹਦੇ ਵਿੱਚ ਵੀ ਦੇਖੋ ਨਾਲ ਦਾ ਬਰੀਕ ਜਿਹਾ ਚੈੱਕ ਬਣਿਆ ਹੋਇਆ ਹੈਗਾ, ਛੋਟੀ ਜਿਹੀ ਡੱਬੀ ਬਣੀ ਹੋਈ, ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਇਹਨੂੰ। ਅੱਜ ਕੱਲ ਬਹੁਤ ਹੀ ਡਿਮਾਂਡ ਦੇ ਵਿੱਚ ਹੈ ਇਹ ਵਾਲਾ ਫੈਬਰਿਕ। ਚੈੱਕ ਦੀ ਮਸ਼ੀਨ ਚੈੱਕ ਦੇ ਦੁਪੱਟੇ ਵੀ ਆਏ ਹੋਏ ਨੇ ਜੀ ਆਪਣੇ ਕੋਲ। ਤੁਸੀਂ ਇਹਦੇ ਨਾਲ ਉਹ ਵਾਲਾ ਦੁਪੱਟਾ ਜਿਹੜਾ ਡਾਈ ਕਰਵਾ ਸਕਦੇ ਹੋ। ਤੁਸੀਂ ਆਪਾਂ ਨੂੰ ਆਰਡਰ ਦੇ ਸਕਦੇ ਹੋ ਭੈਣੋ, ਜੇ ਕਿਸੇ ਨੇ ਵਰਕ ਕਰਵਾਉਣਾ ਚਾਹੁੰਦੇ ਹੋ, ਇਸ ਸਟੱਫ ਦੇ ਉੱਤੇ ਵਰਕ ਕਰਵਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਆਪਾਂ ਜਿਹੜੇ ਕਲਰ ਨੇ ਸਾਰੇ ਦਿਖਾਉਣੇ ਆ। ਤੇ ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਪੀਚ ਕਲਰ।
ਦੇਖੋ ਜੀ, ਜਿਨ੍ਹਾਂ ਭੈਣਾਂ ਨੂੰ ਲਾਈਟ ਕਲਰ ਪਸੰਦ ਨੇਗੇ, ਉਹ ਇਹ ਵਾਲਾ ਕਲਰ ਯੂਜ਼ ਕਰ ਸਕਦੇ ਨੇ। ਵੈਸੇ ਇਹਦੇ ਵਿੱਚ ਜਿਹੜੇ ਕਲਰ ਥੋੜ੍ਹੇ ਜਿਹੇ ਸਾਰੇ ਡਾਰਕ ਆਏ ਸੀਗੇ ਤੇ ਇਹ ਵਾਲਾ ਇੱਕੋ ਹੀ ਕਲਰ ਹੈ ਜਿਹੜਾ ਲਾਈਟ ਹੈਗਾ। ਇਹਦੇ ਉੱਤੇ ਤੁਸੀਂ ਜਿੱਦਾਂ ਦਾ ਵੀ ਵਰਕ ਕਰਾਉਣਾ ਚਾਹੁੰਦੇ ਹੋ, ਤੁਸੀਂ ਉਸ ਤਰ੍ਹਾਂ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਵਰਕ ਦੋਨੇ ਅਵੇਲੇਬਲ ਨੇ ਜੀ। ਸਟੀਚਿੰਗ ਵੀ ਆਪਣੇ ਕੋਲ ਹੈਗੀ ਹੈ ਜੀ। ਤੁਸੀਂ ਸਟੀਚਿੰਗ ਵਿਦ ਸਟੀਚਿੰਗ ਪੂਰਾ ਪ੍ਰੋਪਰ ਰੈਡੀ ਚਾਹੀਦਾ ਸੂਟ ਤੁਹਾਨੂੰ, ਉਹ ਵੀ ਮਿਲ ਜੂਗਾ ਜੀ। ਤੁਸੀਂ ਦੁਪੱਟਾ ਟਾਈ ਡਾਈ ਕਰਵਾਉਣਾ, ਸਿੰਗਲ ਡਾਈ ਕਰਵਾਉਣਾ, ਲੈਸ ਵਗੈਰਾ ਲਗਵਾਉਣੀ ਹੈ ਦੁਪੱਟੇ ਤੇ, ਜਿੱਦਾਂ ਦਾ ਤੁਹਾਨੂੰ ਚਾਹੀਦਾ ਹੈਗਾ, ਤੁਹਾਡੀ ਡਿਮਾਂਡ ਅਨੁਸਾਰ ਰੈਡੀ ਕੀਤਾ ਜਾਊਗਾ ਸੂਟ। ਤੇ ਕਲਰ ਚੁਆਇਸ ਵੀ ਤੁਹਾਡੀ ਡਿਮਾਂਡ ਅਨੁਸਾਰ ਹੀ ਲਾਵਾਂਗੇ, ਵਰਕ ਦੇ ਵਿੱਚ ਵੀ ਤੁਹਾਡੀ ਡਿਮਾਂਡ ਅਨੁਸਾਰ ਕਲਰ ਲਾਵਾਂਗੇ। ਤੇ
ਥੋੜਾ ਜਿਹਾ ਜ਼ਿਆਦਾ ਲਾਈਟ ਆ ਰਿਹਾ ਇਹ 'ਚ।
ਤੇ ਅਗਲਾ ਆ ਗਿਆ ਜੀ ਮਸਟਰਡ ਕਲਰ। ਇਹ ਵਾਲਾ ਦੇਖੋ ਜੀ ਮਸਟਰਡ ਕਲਰ। ਤੁਸੀਂ ਇਹਦੇ ਨਾਲ ਜੀ ਕੰਟਰਾਸਟ ਦੁਪੱਟਾ ਵੀ ਲੈ ਸਕਦੇ ਹੋ। ਜ਼ਰੂਰੀ ਨਹੀਂ ਤੁਸੀਂ ਨਾਲ ਦਾ ਦੁਪੱਟਾ ਡਾਈ ਕਰਵਾਉਣਾ ਹੈਗਾ। ਤੁਸੀਂ ਜਿੱਦਾਂ ਦਾ ਵਰਕ ਕਰਵਾਓਗੇ, ਤੁਸੀਂ ਦੁਪੱਟੇ ਨੂੰ ਕੰਟਰਾਸਟ ਵੀ ਰੱਖ ਸਕਦੇ ਹੋ। ਅੱਜ ਕੱਲ੍ਹ ਕੰਟਰਾਸਟ ਵੀ ਬਹੁਤ ਡਿਮਾਂਡ ਦੇ ਵਿੱਚ ਹੈ, ਮੈਚਿੰਗ ਬਹੁਤ ਡਿਮਾਂਡ ਦੇ ਵਿੱਚ ਹੈ। ਅੱਜ ਕੱਲ੍ਹ ਭੈਣਾਂ ਮੈਚਿੰਗ ਦਾ ਬਹੁਤ ਜ਼ਿਆਦਾ ਆਰਡਰ ਕਰ ਰਹੀਆਂ ਨੇ, ਜਿੱਦਾਂ ਕਿ ਪ੍ਰਿੰਟ ਸੂਟ ਹੁੰਦੇ ਨੇ ਜਿਹੜੇ, ਉਹਨਾਂ ਦੇ ਵਿੱਚ ਵੀ ਮੈਚਿੰਗ ਨੇ ਜਿਹੜੇ ਬਹੁਤ ਜ਼ਿਆਦਾ ਸੇਲ ਹੋ ਰਹੇ ਨੇ। ਤੁਸੀਂ ਇਹਦੇ ਨਾਲ ਕੰਟਰਾਸਟ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਦੁਪੱਟੇ ਤੇ ਲੈਸ ਲਾ ਕੇ, ਸਿੰਗਲ ਸਿੰਗਲ ਡਾਈ ਕਰਵਾ ਕੇ ਦੁਪੱਟੇ ਦੇ ਉੱਤੇ ਨਾ ਜਿੱਦਾਂ ਦਾ ਵਰਕ ਬਣਿਆ ਹੁੰਦਾ, ਉੱਦਾਂ ਦਾ ਲੈਸ ਲੱਗ ਜੂ, ਜਾਂ ਸਟੱਫ ਨਾਲ ਦੀ ਸ਼ਰਟ ਨਾਲ ਦੀ ਤੁਸੀਂ ਲੈਸ ਵਗੈਰਾ ਲਗਵਾ ਕੇ ਨਾ ਰੈਡੀ ਕਰ ਸਕਦੇ ਹੋ। ਸੂਟ ਦੀ ਲੁੱਕ ਹੈ ਜਿਹੜੀ ਬਹੁਤ ਹੀ ਸੋਹਣੀ ਆ ਜਾਂਦੀ ਹੈ ਜੀ। ਇਹ ਵਾਲਾ ਦੇਖੋ ਜੀ ਮਸਟਰਡ ਕਲਰ ਹੈ ਤੇ ਅਗਲਾ ਆ ਗਿਆ ਜੀ ਮਹਿਰੂਨ ਕਲਰ। ਦੇਖੋ, ਇਹਦੇ ਵਿੱਚ ਤੁਹਾਨੂੰ ਚਾਰ ਪੰਜ ਪੰਜ ਹੀ ਕਲਰ ਮਿਲਣਗੇ ਜੀ। ਤੇ ਅਗਲਾ ਆ ਗਿਆ ਮਹਿਰੂਨ ਕਲਰ। ਦੇਖੋ ਮਹਿਰੂਨ ਕਲਰ ਹੈ ਜਿਹੜਾ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਸਾਰਿਆਂ ਦੇ ਵਿੱਚ ਦੇਖੋ ਬਰੀਕ ਚੈੱਕ ਬਣਿਆ ਹੋਇਆ ਸਾਰੇ ਸੂਟਾਂ ਦੇ ਵਿੱਚ, ਇੱਕੋ ਹੀ ਫੈਬਰਿਕ, ਇੱਕੋ ਹੀ ਉਹਦੇ ਇੱਕੋ ਹੀ ਕੁਆਲਿਟੀ ਦਾ ਫੈਬਰਿਕ ਹੈ, ਸੇਮ ਫੈਬਰਿਕ ਹੈ ਤੇ ਕਲਰਾਂ ਜਿਹੜੇ ਫਰਕ ਹੈਗਾ ਹਨਾ ਸਾਰਿਆਂ। ਇਹਦੇ ਵਿੱਚ ਪੰਜ ਕਲਰ ਮਿਲਣਗੇ ਤੁਹਾਨੂੰ। ਇਸ ਫੈਬਰਿਕ ਦੇ ਵਿੱਚ ਨਾ ਜੀ ਜ਼ਿਆਦਾ ਕਲਰ ਨਹੀਂ ਆਏ ਹੈਗੇ। ਅਸੀਂ ਜਿੱਥੋਂ ਲੈ ਕੇ ਆਏ ਸੀਗੇ, ਉਹਨਾਂ ਨੇ ਬਸ ਸਾਨੂੰ ਪੰਜ ਛੇ ਕਲਰ ਹੀ ਦਿੱਤੇ ਸੀ। ਫਿਲਹਾਲ ਇਹਦੇ ਫੈਬਰਿਕ ਦੇ ਵਿੱਚ ਜ਼ਿਆਦਾ ਕਲਰ ਨੇ ਜਿਹੜੇ ਨਹੀਂ ਆਏ, ਕਿਉਂਕਿ ਨਿਊ ਹਲੇ ਫੈਬਰਿਕ ਇਹ। ਤੇ ਤੁਸੀਂ ਦੇਖੋ ਦੁਬਾਰਾ ਤੋਂ ਇੱਕ ਵਾਰ ਚੈੱਕ ਕਰ ਸਕਦੇ ਹੋ। ਇਹ ਹੈਗਾ ਜੀ ਮਹਿਰੂਨ ਕਲਰ, ਇਹ ਵਾਲਾ ਹੈਗਾ ਜੀ ਮਸਟਰਡ ਕਲਰ ਤੇ ਇਹ ਵਾਲਾ ਹੈਗਾ ਜੀ ਪੀਚ ਕਲਰ। ਜਿਹੜਾ ਲਾਈਟ ਕਲਰ ਆਇਆ ਸਿਰਫ ਉਹ ਪੀਚ ਕਲਰ ਹੀ ਆਇਆ। ਜਿੱਦਾਂ ਦਾ ਤੁਹਾਨੂੰ ਕਲਰ ਵੀਡੀਓ ਦੇ ਵਿੱਚ ਦਿਖ ਰਿਹਾ, ਉਸ ਤਰ੍ਹਾਂ ਦੀ ਹੀ ਫੈਬਰਿਕ ਦਾ ਜਿਹੜਾ ਕਲਰ ਹੈਗਾ। ਥੋੜਾ ਬਹੁਤਾ ਉੱਨੀ ਇੱਕੀ ਦਾ ਡਿਫਰੈਂਟ ਕਿਸੇ ਕਲਰ ਦੇ ਵਿੱਚ ਆ ਗਿਆ, ਨਹੀਂ ਸੇਮ ਹੀ ਕਲਰ ਹੈ ਜਿਹੜਾ ਉਹਦੇ ਵਿੱਚ ਆਇਆਗਾ, ਵੀਡੀਓ ਦੇ ਵਿੱਚ ਸੇਮ ਹੀ ਕਲਰ ਆਇਆਗਾ।
ਇਹ ਵਾਲਾ ਆ ਗਿਆ ਜੀ ਮੋਰ ਪੰਖੀ ਕਲਰ। ਤੁਸੀਂ ਇਹਦੇ ਉੱਤੇ ਲਾਈਟ ਕਲਰ ਦੀ ਥ੍ਰੈਡ ਯੂਜ਼ ਕਰਵਾ ਕੇ ਵਰਕ ਕਰਾ ਸਕਦੇ ਹੋ, ਮਸ਼ੀਨ ਵਰਕ ਕਰਾ ਸਕਦੇ ਹੋ, ਸੂਈ ਧਾਗੇ ਵਾਲਾ ਵਰਕ, ਜਿੱਦਾਂ ਦਾ ਤੁਹਾਨੂੰ ਪਸੰਦ ਆਉਂਦਾ ਜੀ। ਆਪਾਂ ਨੇ ਵਰਕ ਦੀਆਂ ਜਿਹੜੀਆਂ ਵੀਡੀਓਜ਼ ਪਾਈਆਂ ਹੁੰਦੀਆਂ ਨੇ, ਆਪਾਂ ਮਸ਼ੀਨ ਵਰਕ ਦੀਆਂ ਵੀ ਵੀਡੀਓ ਪਾਈਆਂ ਹੁੰਦੀਆਂ ਨੇ ਤੇ ਨੀਡਲ ਥ੍ਰੈਡ ਵਰਕ ਕਰਦੇ ਉਹਦੀ ਵੀ ਆਪਣੀਆਂ ਪੂਰੀਆਂ ਵੀਡੀਓ ਪਾਈਆਂ ਹੁੰਦੀਆਂ ਨੇ। ਤੁਸੀਂ ਉਹ ਵੀਡੀਓ ਨੂੰ ਦੇਖ ਕੇ ਆਪਾਂ ਨੂੰ ਪ੍ਰਾਈਜ਼ ਪੁੱਛ ਸਕਦੇ ਹੋ, ਕਿਉਂਕਿ ਪ੍ਰਾਈਜ਼ ਆਪਾਂ ਜਿਹੜਾ ਵਰਕ ਦਾ, ਇਹ ਵਾਲਾ ਆ ਗਿਆ ਜੀ ਰੈਸਟ ਕਲਰ। ਤੇ ਵਰਕ ਦਾ ਪ੍ਰਾਈਜ਼ ਆਪਾਂ ਤਾਂ ਨਹੀਂ ਦੱਸਦੇ ਜੀ, ਕਿਉਂਕਿ ਵਰਕ ਭੈਣਾਂ ਅਲੱਗ-ਅਲੱਗ ਤਰੀਕਿਆਂ ਨਾਲ ਕਰਵਾਉਂਦੀਆਂ ਨੇ, ਹਨਾ। ਕਿਸੇ ਨੇ ਨੈਕ ਤੇ ਵਰਕ ਕਰਵਾ ਲਿਆ, ਬਸ ਸਿੰਪਲ ਜੀ ਲੁੱਕ। ਜਿਹੜੀਆਂ ਭੈਣਾਂ ਗਰਲਸ ਲੁੱਕ ਪੀਸ ਰੈਡੀ ਕਰਵਾਉਂਦੀਆਂ ਨੇ, ਉਹ ਜਾਂ ਤਾਂ ਪੈਨਲ ਵਰਕ ਕਰਵਾਉਂਦੀਆਂ ਨੇ ਜੀ, ਵੀ ਨੈਕ ਕਰਵਾ ਲੈਂਦੇ ਨੇ ਬਸ ਇਸ ਤਰ੍ਹਾਂ। ਜਿਹੜੀਆਂ ਭੈਣਾਂ, ਕਈ ਭੈਣਾਂ ਦੇਖੋ ਘੇਰੇ ਤੇ ਵਰਕ ਕਰਵਾ ਕੇ ਇਕੱਲਿਆ ਬਾਜੂ ਵਰਕ ਕਰਾਉਂਦੀਆਂ ਨੇ, ਕਈ ਭੈਣਾਂ ਜੀ ਚੌਰਸ ਨੈਕ ਕਰਵਾ ਕੇ ਬਾਟਮ ਵਰਕ, ਬਾਜੂ ਵਰਕ ਕਰਵਾਉਂਦੇ ਨੇ। ਤਾਂ ਕਰਕੇ ਆਪਾਂ ਜਿਹੜਾ ਪ੍ਰਾਈਜ਼ ਹੈਗਾ ਵਰਕ ਦਾ ਵੀਡੀਓ ਦੇ ਵਿੱਚ ਨਹੀਂ ਦੱਸਦੇ ਹੈਗੇ। ਤੁਸੀਂ ਸਾਨੂੰ ਜਿਨ੍ਹਾਂ ਨੇ ਵੀ ਕਰਵਾਉਣਾ ਹੈਗਾ, ਤੁਸੀਂ ਦੱਸ ਸਕਦੇ ਹੋ ਵੀ ਆਪਾਂ ਨੇ ਇੱਥੇ ਇੱਥੇ ਵਰਕ ਕਰਾਉਣਾ ਹੈ। ਉਸ ਹਿਸਾਬ ਨਾਲ ਤੁਹਾਨੂੰ ਜਿਹੜਾ ਵਰਕ ਦਾ ਪ੍ਰਾਈਜ਼ ਆਪਾਂ WhatsApp message ਕਰੋ ਆਪਾਂ ਨੂੰ, ਜਿਹੜਾ ਆਪਣਾ ਨੰਬਰ ਹੈ ਸਕਰੀਨ ਦੇ ਉੱਤੇ ਹੁੰਦਾ, ਤੁਸੀਂ ਉਸ WhatsApp message ਕਰਕੇ ਆਪਾਂ ਨੂੰ ਪ੍ਰਾਈਜ਼ ਪੁੱਛ ਸਕਦੇ ਹੋ ਤੇ ਤੁਸੀਂ ਆਪਣੀ ਡਿਮਾਂਡ ਹੈ ਜਿਹੜੀ ਦੱਸ ਸਕਦੇ ਹੋ ਵੀ ਕਿਸ ਕਲਰ ਦਾ ਤੁਹਾਨੂੰ ਥ੍ਰੈਡ ਚਾਹੀਦਾ, ਕਿਸ ਕਲਰ ਦਾ ਤੁਹਾਨੂੰ ਫੈਬਰਿਕ ਚਾਹੀਦਾ। ਅਗਰਵਾਈਜ਼ ਤੁਸੀਂ ਆਪਣੇ ਕੋਲੋਂ ਫੈਬਰਿਕ ਦੇ ਕੇ ਆਪਾਂ ਨੂੰ ਕੋਲੋਂ ਵਰਕ ਕਰਾਉਣਾ ਚਾਹੁੰਦੇ ਜੀ, ਤੁਸੀਂ ਉਹ ਵੀ ਕਰਵਾ ਸਕਦੇ ਹੋ, ਹਨਾ, ਤੁਹਾਡੀ ਆਪਣੀ ਇੱਛਾ ਹੈਗੀ। ਤੇ ਆਪਣੀ ਸ਼ਾਪ ਦੇ ਉੱਤੇ ਵੀ ਸਾਰੇ ਫੈਬਰਿਕ ਪਲੇਨ ਹੁੰਦੇ ਨੇਗੇ, ਪ੍ਰਿੰਟ ਫੈਬਰਿਕ ਵੀ। ਤੇ ਚਲੋ ਜੀ, ਹਨਾ, ਅੱਜ ਦੀ ਵੀਡੀਓ ਇੰਨੀ ਸੀਗੀ ਤੇ
ਚਲੋ ਭੈਣੇ, ਅੱਜ ਆਪਾਂ ਤੁਹਾਨੂੰ ਸਾਰੇ ਦਿਖਾਏ ਨੇ ਪਲੇਨ ਸੂਟ। ਤੁਹਾਨੂੰ ਇਹਨਾਂ ਦੇ ਵਿੱਚ ਕੋਈ ਕਲਰ ਕੰਟਰਾਸਟ ਕਲਰ ਪਸੰਦ ਆਉਂਦਾ ਹੈ ਨਾ, ਤੁਸੀਂ ਆਪਾਂ ਨੂੰ ਕੋਲੋਂ WhatsApp ਤੇ ਸਕਰੀਨਸ਼ਾਟ ਲੈ ਕੇ, ਹੈ ਨਾ। ਤੇ ਇਹ ਭੈਣੇ ਹਜ਼ਾਰ ਕੁ ਰੁਪਏ ਦੀ ਰੇਂਜ ਦੇ ਵਿੱਚ ਇਹ ਵਾਲਾ ਜਿਹੜਾ ਸੂਟ ਹੈ, ਕੈਮਰਿਕ ਕਾਟਨ ਪਿਓਰ ਰਾਮਟੈਕਸ ਬ੍ਰਾਂਡ ਦਾ ਸੂਟ ਹੈਗਾ ਤੇ ਕਾਟਨ ਹੈ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ, ਹੈ ਨਾ। ਤੁਸੀਂ ਇਹਦੇ ਉੱਤੇ ਵਰਕ ਕਰਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਕਰਾਉਣਾ ਚਾਹੁੰਦੇ ਹੋ ਕਿ ਤੁਸੀਂ ਨੀਡਲ ਥ੍ਰੈਡ ਵਰਕ ਕਰਾਉਣਾ ਚਾਹੁੰਦੇ ਹੋ ਤੁਸੀਂ, ਹੈ ਨਾ, ਤੇ ਆਪਣੇ ਨੂੰ, ਹੈ ਨਾ, WhatsApp ਤੇ ਮੈਸੇਜ ਕਰਕੇ ਤੁਸੀਂ ਦੱਸ ਸਕਦੇ ਹੋ। ਤੇ ਜਿਹੜੇ ਕਲਰ ਆਏ ਨੇ ਇਹ ਆਪਣੇ ਕੋਲੇ ਬਸ ਇਹੀ ਪੰਜ ਛੇ ਕੁ ਕਲਰ ਜਿਹੜੇ ਤੁਹਾਨੂੰ ਦਿਖਾਏ ਨੇਗੇ, ਇਹੀ ਕਲਰ ਨੇ। ਇਹੀ ਕਲਰ ਹਲੇ ਦੁਬਾਰੋਂ ਮਿਲ ਜਾਣਗੇ, ਕਿਉਂਕਿ ਇਹਦੇ ਵਿੱਚ ਜ਼ਿਆਦਾ ਚਾਰਟ ਹਲੇ ਨਹੀਂ ਆਏ, ਕਿਉਂਕਿ ਨਿਊ ਆਈ ਹੈ ਇਹ ਵਾਲੀ ਫੈਬਰਿਕ। ਤੇ ਚਲੋ ਭੈਣੇ, ਅੱਜ ਦੀ ਵੀਡੀਓ ਸਿਰਫ ਇੰਨੀ ਹੀ ਸੀ, ਹਨਾ। ਮਿਲਦੇ ਹਾਂ ਤੁਹਾਨੂੰ ਹੋਰ ਵੀਡੀਓ ਲੈ ਕੇ ਕੱਲ੍ਹ ਨੂੰ। ਨਵੀਂ ਵੀਡੀਓ ਦੇ ਵਿੱਚ ਦਿਖਾਵਾਂਗੇ ਕੁਝ ਹੋਰ ਪ੍ਰਿੰਟ ਬਰਬਰੀ ਦੇ ਸੂਟ ਦਿਖਾਵਾਂਗੇ ਤੁਹਾਨੂੰ। ਬਣੇ ਰਿਹਾ ਕਰੋ ਭੈਣੇ ਵੀਡੀਓ ਦੇ ਨਾਲ, ਵੀਡੀਓ ਦੀ ਡੇਲੀ ਵੇਟ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਜਿਹੜੇ ਭੈਣ ਭਰਾਵਾਂ ਨੇ ਕੀਤਾ ਹੋਇਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਵੀਡੀਓ ਦੇਖਦੀ ਨੇ ਭੈਣ, ਆਪਣੇ ਕੋਲੋਂ ਆਰਡਰ ਲੈਂਦੇ ਨੇ ਜੀ, ਦਿਲ ਤੋਂ ਧੰਨਵਾਦ ਉਹਨਾਂ ਦਾ। ਚਲੋ ਮਿਲਦੇ ਆ ਭੈਣੇ ਹੁਣ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।